ਅੱਜ ਦੇ ਜਿਹੜੇ ਰਾਜਨੀਤਿੱਗ ਨੇ, ਉਹ ਸੋਚ ਚੁੱਕੇ ਨੇ ਕਿ ਜਿਹੜੀ ਜਨਤਾ ਹੈ ਸੁੱਤੀ ਪਈ ਹੈ, ਜਨਤਾ ਬੇਵਕੂਫ ਹੈ, ਜਨਤਾ ਨੂੰ ਜਿਸ ਤਰ੍ਹਾਂ ਮਰਜ਼ੀ ਬਰਗਲਾ ਲਓ, ਇਹ ਬੇਵਕੂਫ ਨੇ, ਜਿਹਨੂੰ ਖੜਾ ਕਰਨਗੇ ਵੋਟ ਪਾ ਦੇਣਗੇ। ਹੰਸਰਾਜ ਹੰਸ ਵਰਗੇ ਬੰਦੇ ਦਾ ਐਮਪੀ ਬਣਨਾ ਆਪਣੇ ਆਪ ਹੀ ਇੱਕ ਹਾਸੇਯੋਗ ਚੀਜ਼ ਹੈ, ਜਿਹੜੀ ਕਿ ਜਨਤਾ ਆਪਣੇ ਆਪ ਨੂੰ ਦਿਖਾ ਰਹੀ ਹੈ ਕਿ ਕੋਈ ਸੋਚਣ ਸਮਝਣ ਦੀ ਸ਼ਕਤੀ ਨਹੀਂ ਹੈ, ਸਿਰਫ ਪਾਰਟੀ ਦੇਖ ਲਈ। ਹੁਣ ਇਹ ਪਬਲਿਕ ਨੂੰ ਸੁਚੇਤ ਹੋਣਾ ਪਊਗਾ ਕਿ ਪਬਲਿਕ ਨੂੰ ਦੇਖਣਾ ਪਏਗਾ ਕਿ ਸਾਡਾ ਸਾਨੂੰ ਮੂਰਖ ਨਾ ਸਮਝਿਆ ਜਾਵੇ। ਸ਼ੁੱਕਰਵਾਰ ਨੂੰ ਇਲੈਕਸ਼ਨ ਹੈ, ਸ਼ਨੀ ਐਤਵਾਰ ਦੀ ਛੁੱਟੀ ਲੈ ਲਈ, ਚਲੋ ਘੁੰਮਣ ਚਲੀਏ। ਉਹੀਓ ਸਭ ਤੋਂ ਵੱਡਾ ਭੁਗਤ ਭੋਗੀ ਹੈ। ਅੱਜ ਇਹ ਰਿਕਾਰਡਡ ਹੈ ਕਿ ਬਈ ਜਿਹੜੇ ਲੋਕ ਇਕਿਆਸੀ ਕਰੋੜ ਜਿੱਥੋਂ ਦੀ ਜਨਤਾ ਰਾਸ਼ਨ ਪੰਜ ਕਿਲੋ ਦੇ ਉੱਤੇ ਆਪਣਾ ਗੁਜ਼ਾਰਾ ਕਰ ਰਹੀ ਹੈ, ਉਹ ਦੇਸ਼ ਕਿੱਥੇ ਜਾ ਰਿਹਾ ਹੈ? ਦੇਸ਼ ਦੋ ਸੌ ਲੱਖ ਕਰੋੜ ਦਾ ਕਰਜ਼ਾਈ ਹੈ। ਹਿੰਦੂ, ਮੁਸਲਮਾਨ, ਇੰਡੀਆ, ਪਾਕਿਸਤਾਨ, ਤੁਸੀਂ ਮੀਟ ਖਾਂਦੇ ਹੋ ਕਿ ਨਹੀਂ ਖਾਂਦੇ? ਬੀਫ ਖਾਂਦੇ ਹੋ ਨਹੀਂ ਖਾਂਦੇ? ਅਰੇ ਭਾਈ, ਸਾਡੀ ਜਿਹੜੀ ਕੰਟਰੀ ਹੈ ਪੌਨ ਦੇਖਣ ਦੇ ਵਿੱਚ ਨੰਬਰ ਵਨ ਹੈ, ਗਾਂ ਦਾ ਮੀਟ ਐਕਸਪੋਰਟ ਕਰਨ 'ਚ ਸਾਡੀ ਕੰਟਰੀ ਨੰਬਰ ਵਨ ਹੈ। ਕਿਹੜੇ ਸਨਾਤਨ ਦੀਆਂ ਗੱਲਾਂ ਕਰ ਰਹੇ ਹੋ? ਮੈਂ ਕਹਿੰਦਾ ਦਲ ਬਦਲੂਆਂ ਨੂੰ ਬਿਲਕੁਲ ਨਹੀਂ ਜਿਤਾਉਣਾ ਚਾਹੀਦਾ। ਇੱਕ ਐਕਟਰਸ ਜਿਹੜੇ ਹੋ ਗਏ, ਇਹਨਾਂ ਨੂੰ ਬਿਲਕੁਲ ਨਹੀਂ ਜਿਤਾਉਣਾ ਚਾਹੀਦਾ। ਲੇਕਿਨ ਜਿੱਤਣ ਤੋਂ ਬਾਅਦ ਅਗਰ ਤੁਸੀਂ ਆਪਣਾ ਕਿਰਦਾਰ ਛਿੱਕੇ ਤੇ ਟੰਗ ਕੇ ਪਬਲਿਕ ਦੇ ਵੋਟ ਦਾ ਗਲਤ ਇਸਤੇਮਾਲ ਕਰਦੇ ਹੋ, ਤੇ ਪਬਲਿਕ ਇੰਨੀ ਤੇਜ਼ ਜਾਗਣੀ ਚਾਹੀਦੀ ਹੈ ਕਿ ਉਸ ਐਮਪੀ ਦਾ ਜਾਂ ਉਸ ਐਮਐਲਏ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਏ।
ਅੱਛਾ, ਹੁਣ ਗੱਲ ਕਰੀਏ, ਤੁਸੀਂ ਦਲ ਬਦਲੂਆਂ ਦੀ ਗੱਲ ਕੀਤੀ, ਆਪਾਂ ਹੰਸਰਾਜ ਹੰਸ ਦੀ ਗੱਲ ਕਰ ਲਈਏ, ਦਿੱਲੀ ਤੋਂ ਇੱਥੇ ਆ ਕੇ ਚੋਣ ਲੜ ਰਹੇ ਨੇ। ਇੱਕ ਉਹਨਾਂ ਦੀ ਵੀਡੀਓ ਵਾਇਰਲ ਹੁੰਦੀ ਹੈ, ਉਹ ਕਹਿੰਦੇ ਨੇ ਕਿ ਮੈਂ ਤਾਂ ਹੁਣ ਤੋਬਾ ਕਰਤੀ ਹੈ, ਮੈਂ ਹੁਣ ਚੋਣ ਨਹੀਂ ਲੜਾਂਗਾ, ਫਿਰ ਚੋਣ ਲੜ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਇਹ ਚੀਜ਼ਾਂ ਚੱਲਦੀਆਂ ਪਈਆਂ ਨੇ। ਉਮੀਦਵਾਰ ਕੀ ਉਸੇ ਇਲਾਕੇ ਦਾ ਹੋਣਾ ਚਾਹੀਦਾ ਜਿਹੜੇ ਇਲਾਕੇ ਤੋਂ ਉਮੀਦਵਾਰ ਖੜਾ ਹੈ, ਲੋਕਾਂ ਨੂੰ ਭਰੋਸਾ ਹੋਣਾ ਚਾਹੀਦਾ ਵੀ ਠੀਕ ਅਸੀਂ ਸਵੇਰੇ ਸ਼ਾਮ ਜਾ ਕੇ ਮਿਲ ਸਕਦੇ ਹਾਂ। ਚੰਡੀਗੜ੍ਹ ਦੀ ਗੱਲ ਕਰ ਲਈਏ, ਚੰਡੀਗੜ੍ਹ ਦੇ ਵਿੱਚ ਕਿਰਨ ਖੇਰ ਸਨ, ਬਾਹਰੋਂ ਆਏ ਸਨ ਇੱਥੇ, ਪਰ ਉਹ ਦਾਅਵਾ ਕਰਦੇ ਸਨ ਮੈਂ ਚੰਡੀਗੜ੍ਹ ਦੀ ਹਾਂ। ਇੱਥੇ ਵੀ ਕਈ ਲੋਕਾਂ ਨੂੰ ਸਮੱਸਿਆ ਆਈ, ਪਰ ਹੁਣ ਚਲੋ ਉਮੀਦਵਾਰ ਨਹੀਂ ਹੈਗੇ ਚੰਡੀਗੜ੍ਹ ਦੇ, ਹੁਣ ਉਹ ਨਹੀਂ ਲੜਨਗੇ ਖੇਰ ਚੋਣਾਂ। ਪਰ ਲੱਗਦਾ ਵੀ ਉਮੀਦਵਾਰ ਤਾਂ ਆਪਣੇ ਹੀ ਹਲਕੇ ਦਾ ਹੋਣਾ ਚਾਹੀਦਾ, ਲੋਕ ਭਰੋਸਾ ਵੀ ਕਰਨਗੇ। ਜੇ ਬਾਹਰੋਂ ਲਿਆ ਕੇ ਉਮੀਦਵਾਰ ਲਗਾਓਗੇ ਤਾਂ ਲੋਕ ਕਹਿਣਗੇ ਵੀ ਕਿੱਥੇ ਜਾ ਕੇ ਮਿਲਾਂਗੇ ਇਹਨਾਂ ਨੂੰ। ਇੱਕ ਦਫ਼ਤਰ ਖੁੱਲ੍ਹ ਜਾਂਦਾ, ਪਰ ਕਿੰਨੇ ਸਮੇਂ ਲਈ ਹੁੰਦਾ ਆਪਾਂ ਸਭ ਨੂੰ ਪਤਾ।
ਇੱਥੋਂ ਕੀ ਲੱਗਦਾ ਕਿ ਅੱਜ ਦੇ ਜਿਹੜੇ ਰਾਜਨੀਤਿੱਗ ਨੇ, ਉਹ ਸੋਚ ਚੁੱਕੇ ਨੇ ਕਿ ਜਿਹੜੀ ਜਨਤਾ ਸੁੱਤੀ ਪਈ ਹੈ, ਜਨਤਾ ਬੇਵਕੂਫ ਹੈ, ਜਨਤਾ ਨੂੰ ਜਿਸ ਤਰ੍ਹਾਂ ਮਰਜ਼ੀ ਬਰਗਲਾ ਲਓ, ਇਹ ਬੇਵਕੂਫ ਨੇ, ਜਿਹਨੂੰ ਖੜਾ ਕਰਨਗੇ ਵੋਟ ਪਾ ਦੇਣਗੇ। ਇਹ ਸਭ ਤੋਂ ਵੱਡੀ ਪ੍ਰੋਬਲਮ ਹੈ। ਹੰਸਰਾਜ ਹੰਸ ਵਰਗੇ ਬੰਦੇ ਦਾ ਐਮਪੀ ਬਣਨਾ ਆਪਣੇ ਆਪ ਹੀ ਇੱਕ ਹਾਸੇਯੋਗ ਚੀਜ਼ ਹੈ, ਜਿਹੜੀ ਕਿ ਜਨਤਾ ਆਪਣੇ ਆਪ ਨੂੰ ਦਿਖਾ ਰਹੀ ਹੈ ਕਿ ਕੋਈ ਸੋਚਣ ਸਮਝਣ ਦੀ ਸ਼ਕਤੀ ਨਹੀਂ ਹੈ, ਸਿਰਫ ਪਾਰਟੀ ਦੇਖ ਲਈ। ਹੁਣ ਸੰਨੀ ਦਿਓਲ ਸੀ, ਰੋਂਦੇ ਰਹਿ ਗਏ ਵਿਚਾਰੇ ਕਿ ਉਹਦੇ ਦਰਸ਼ਨ ਹੋ ਜਾਣ, ਨਹੀਂ ਹੋਏ ਨਾ। ਹੁਣ ਅੱਜ ਤੁਹਾਡੇ ਆਮ ਆਦਮੀ ਪਾਰਟੀ ਹੈ, ਉਹ ਕਹਿੰਦਾ ਕਿ ਪਰਿਵਾਰਵਾਦ ਨਹੀਂ, ਵੀ ਤੇਰਾ ਪੁੱਤਰ ਬਾਹਰ ਰਹਿੰਦਾ ਇਸ ਵਾਸਤੇ ਤੇਰਾ ਪਰਿਵਾਰਵਾਦ ਨਹੀਂ, ਲੇਕਿਨ ਤੂੰ ਜਿਹੜਾ ਆਪਣਾ ਬਚਪਨ ਦਾ ਦੋਸਤ ਹੈ, ਜਿਹੜਾ ਕਮੇਡੀਅਨ ਹੈ, ਕਮੇਡੀ ਕੋਈ ਬੁਰੀ ਚੀਜ਼ ਨਹੀਂ ਹੈ, ਪਰ ਉਹਨੇ ਸਮਾਜ ਲਈ ਅੱਜ ਤੱਕ ਕੀਤਾ ਕੀ ਹੈ, ਕੀ ਉਹਦੀ ਸੋਚ ਹੈ? ਕਰਮਜੀਤ ਅਨਮੋਲ ਜਿਹੜਾ ਹੈਗਾ, ਤੁਸੀਂ ਉਹਨੂੰ ਟਿਕਟ ਦਵਾਤੀ, ਕੀ ਉਹਦਾ ਯੋਗਦਾਨ ਹੈ ਬਈ? ਸਿਰਫ ਭਗਵੰਤ ਮਾਨ ਦਾ ਦੋਸਤ ਹੈ ਇਸ ਵਾਸਤੇ। ਲੇਕਿਨ ਗੱਲ ਕੀ ਹੈ, ਇਹ ਪਬਲਿਕ ਨੂੰ ਸੁਚੇਤ ਹੋਣਾ ਪਊਗਾ ਕਿ ਪਬਲਿਕ ਨੂੰ ਦੇਖਣਾ ਪਏਗਾ ਕਿ ਸਾਡਾ ਸਾਨੂੰ ਮੂਰਖ ਨਾ ਸਮਝਿਆ ਜਾਵੇ। ਔਰ ਪਬਲਿਕ ਨੂੰ ਇਹ ਆਪਣਾ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਜਿਹੜਾ ਮਿਡਲ ਕਲਾਸ ਹੈ, ਜਿਹਨੂੰ ਰਾਜਨੀਤੀ ਬਾਰੇ ਸਮਝ ਹੈ, ਉਹ ਇਹਨੂੰ ਮੰਨਦਾ ਛੁੱਟੀ ਦਾ ਦਿਨ। ਉਹ ਕੈਲਕੂਲੇਟ ਕਰਦਾ ਕਿ ਭਈ ਸ਼ੁੱਕਰਵਾਰ ਨੂੰ ਇਲੈਕਸ਼ਨ ਹੈ, ਸ਼ਨੀ ਐਤਵਾਰ ਦੀ ਛੁੱਟੀ ਲੈ ਲਈ, ਚਲੋ ਘੁੰਮਣ ਚਲੀਏ। ਉਹੀਓ ਸਭ ਤੋਂ ਵੱਡਾ ਭੁਗਤ ਭੋਗੀ ਹੈ। ਅੱਜ ਇਹ ਰਿਕਾਰਡਡ ਹੈ ਕਿ ਬਈ ਜਿਹੜੇ ਲੋਕ ਇਕਿਆਸੀ ਕਰੋੜ ਜਿੱਥੋਂ ਦੀ ਜਨਤਾ ਰਾਸ਼ਨ ਪੰਜ ਕਿਲੋ ਦੇ ਉੱਤੇ ਆਪਣਾ ਗੁਜ਼ਾਰਾ ਕਰ ਰਹੀ ਹੈ, ਉਹ ਦੇਸ਼ ਕਿੱਥੇ ਜਾ ਰਿਹਾ ਹੈ? ਦੇਸ਼ ਦੋ ਸੌ ਲੱਖ ਕਰੋੜ ਦਾ ਕਰਜ਼ਾਈ ਹੈ, ਦੇਸ਼ ਦੇ ਅੰਦਰ ਇੰਪਲੋਇਮੈਂਟ ਜਨਰੇਟ ਨਹੀਂ ਹੋ ਰਹੀ। ਇਹ ਜਿਹੜੇ ਮੁੱਦੇ ਹੈਗੇ ਨੇ, ਉਹਨਾਂ ਮੁੱਦਿਆਂ ਦੇ ਕਾਰਨ ਸਾਨੂੰ ਸੋਚਣਾ ਚਾਹੀਦਾ ਹੈ ਔਰ ਰਾਜਨੀਤੀ 'ਚ ਬਦਲਾਵ ਜ਼ਰੂਰੀ ਹੈ। ਅਗਰ ਤੁਸੀਂ ਇੱਕੋ ਪਾਰਟੀ ਨੂੰ ਖੜੇ ਕਰਦੇ ਰਹੋਗੇ ਤੇ ਡੈਫੀਨੇਟਲੀ ਉਹ ਨੁਕਸਾਨ ਪਹੁੰਚੇਗਾ ਹੀ ਪਹੁੰਚੇਗਾ, ਉਹ ਆਪਣੀ ਆਈਡੀਓਲੋਜੀ ਤੁਹਾਡੇ ਤੇ ਥੋਪਣ ਦੀ ਕੋਸ਼ਿਸ਼ ਕਰੇਗਾ ਹੀ ਕਰੇਗਾ। ਅੱਜ ਦੇ ਇਲੈਕਸ਼ਨ ਹੈ, ਉਹਦੇ 'ਚ ਮੁੱਦੇ ਕੀ ਨੇ? ਹਿੰਦੂ, ਮੁਸਲਮਾਨ, ਇੰਡੀਆ, ਪਾਕਿਸਤਾਨ। ਤੁਸੀਂ ਮੀਟ ਖਾਂਦੇ ਹੋ ਕਿ ਨਹੀਂ ਖਾਂਦੇ? ਬੀਫ ਖਾਂਦੇ ਹੋ ਨਹੀਂ ਖਾਂਦੇ? ਅਰੇ ਭਾਈ, ਸਾਡੀ ਜਿਹੜੀ ਕੰਟਰੀ ਹੈ ਪੌਨ ਦੇਖਣ ਦੇ ਵਿੱਚ ਨੰਬਰ ਇੱਕ ਹੈ, ਕਿੱਥੋਂ ਦੀ ਸਨਾਤਨ ਦੀਆਂ ਗੱਲਾਂ ਕਰਦੇ ਹੋ? ਗਾਂ ਦਾ ਮੀਟ ਐਕਸਪੋਰਟ ਕਰਨ 'ਚ ਸਾਡੀ ਕੰਟਰੀ ਨੰਬਰ ਇੱਕ ਹੈ, ਕਿਹੜੇ ਸਨਾਤਨ ਦੀਆਂ ਗੱਲਾਂ ਕਰ ਰਹੇ ਹੋ? ਇਹ ਢੋਂਗ ਬੰਦ ਕਰੋ ਔਰ ਐਕਚੁਅਲ ਜਿਹੜੇ ਮੁੱਦੇ ਐਜੂਕੇਸ਼ਨ, ਹੈਲਥ, ਇਹ ਸਾਰੇ ਜਿਹੜੇ ਮੁੱਦੇ ਹੈਗੇ ਨੇ, ਇਹਨਾਂ ਦੇ ਉੱਤੇ ਜਿਹੜੇ ਕਿ ਲੋਕਾਂ ਦੀ ਰੋਜ਼ਮਰਰਾ ਦੀ ਜ਼ਰੂਰਤਾਂ ਨੇ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਹੈਲਥ ਹੈ। ਅੱਜ ਤੁਸੀਂ ਬਾਬਾ ਰਾਮਦੇਵ ਨੂੰ ਲਾ ਲਓ ਬਈ, ਜੇ ਸੁਪਰੀਮ ਕੋਰਟ ਐਕਸ਼ਨ ਨਾ ਲਵੇ, ਉਸ ਬੰਦੇ ਨੇ ਤੇ ਖਿਲਵਾੜ ਕੀਤਾ, ਕੋਰੋਨਲ ਦਵਾ ਕੱਢ ਕੇ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ। ਔਰ ਉਹਦੀ ਦਵਾਈ ਜਦ ਮਹੂਰਤ ਹੋਇਆ ਸੀ, ਕੌਣ ਕੌਣ ਆਇਆ? ਗਡਕਰੀ ਔਰ ਉਸ ਟਾਈਮ ਦਾ ਹੈਲਥ ਮਿਨਿਸਟਰ ਹਰਸ਼ਵਰਧਨ ਦਿੱਲੀ ਦਾ। ਅੱਜ ਸੁਪਰੀਮ ਕੋਰਟ ਨੂੰ ਪੁੱਛਣਾ ਪਿਆ ਕਿ ਬਈ ਤੁਸੀਂ ਕੀ ਕਹਿੰਦੇ ਨੇ ਇਹਨੂੰ ਕਿਵੇਂ ਅਲਾਉ ਕਰ ਦਿੱਤਾ? ਕਹਿੰਦੇ ਜੀ ਅਸੀਂ ਤੇ ਉਹਨਾਂ ਨੂੰ ਵਾਰਨਿੰਗ ਦਿੱਤੀ ਸੀ। ਤੇ ਕਹਿਣ ਦਾ ਮਤਲਬ ਹੈ ਇਹ ਤੇ ਇੱਕ ਰਾਮਦੇਵ ਨਿਕਲਿਆ, ਇੰਨੀ ਸਾਰੀ ਦਵਾਈ ਕੰਪਨੀਆਂ ਨੇ ਜਿਹੜੇ ਚੰਦੇ ਦਿੱਤੇ ਨੇ, ਉਹਦੇ ਅੰਦਰ ਪਤਾ ਨਹੀਂ ਸਾਡੀ ਸਿਹਤ ਦੇ ਨਾਲ ਕੀ ਕੀ ਨੁਕਸਾਨ ਸਾਨੂੰ ਕੀਤਾ ਜਾ ਰਿਹਾ ਹੈ।
ਦਲ ਬਦਲੂਆਂ ਨੂੰ ਕੀ ਕਹੋਗੇ? ਕਿਉਂਕਿ ਦਲ ਬਦਲੂ ਜੋ ਨੇ ਰਵਨੀਤ ਬਿੱਟੂ, ਰਿੰਕੂ, ਇਹ ਦਲ ਬਦਲ ਚੁੱਕੇ ਨੇ, ਕਿ ਦਲ ਬਦਲੂਆਂ ਨੂੰ ਵੋਟ ਪਾਣੀ ਚਾਹੀਦੀ ਹੈ?
ਕਿ ਸਵਾਲ ਹੋਣੇ ਚਾਹੀਦੇ ਨੇ?
ਗੱਲ
ਠੀਕ ਹੈ, ਵੋਟ ਤਾਂ ਜਿਸ ਨੂੰ ਕੋਈ ਵੀ ਵਿਅਕਤੀ ਪਾ ਸਕਦਾ, ਜਾਂ ਸਵਾਲ ਹੋਣੇ ਚਾਹੀਦੇ ਨੇ।
ਦੇਖੋ, ਦਲ ਬਦਲੂ ਕਾਰਨ ਕੀ ਹੈ? ਦਲ ਉਹਨੇ ਬਦਲਿਆ ਕਿਉਂ? ਅੱਜ ਰਿੰਕੂ ਹੈ, ਤੁਸੀਂ ਰਿੰਕੂ ਦਾ ਐਗਜ਼ਾਮਪਲ ਲੈ ਲਓ, ਉਹ ਆਮ ਆਦਮੀ ਪਾਰਟੀ ਦਾ ਐਮਪੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਉਹਨੂੰ ਕਿਸ ਚੀਜ਼ ਦੀ ਦਿੱਕਤ ਸੀ? ਉਹਦਾ ਕੰਮ ਤੇ ਇੱਥੇ ਹੋਣੇ ਸਨ ਨਾ ਸਾਰੇ ਐਮਪੀ, ਐਜ਼ ਏ ਐਮਪੀ, ਲੇਕਿਨ ਨਹੀਂ ਹੋਏ, ਤੇ ਉਹਨੇ ਕਿਸ ਵਾਸਤੇ ਛੱਡਿਆ? ਐ ਤੇ ਨਹੀਂ ਕਿ ਉਹਨੂੰ ਕੋਈ ਦਿੱਕਤ ਸੀ। ਹਰ ਐਮਪੀ ਨੂੰ ਉਹਦਾ ਬਜਟ ਮਿਲਦਾ ਹੈ। ਜਾਂ ਤੇ ਉਹਦੇ ਕੋਲ ਇੱਕ ਬਹੁਤ ਵੱਡਾ ਖਾਕਾ ਤਿਆਰ ਸੀ ਕਿ ਫੰਡ ਉਹਨੂੰ ਆਮ ਆਦਮੀ ਪਾਰਟੀ ਪ੍ਰੋਵਾਈਡ ਨਹੀਂ ਕਰ ਸਕਦੀ ਸੀ, ਉਹ ਬੀਜੇਪੀ ਤੋਂ ਵੱਡਾ ਵੱਡਾ ਫੰਡ ਲੈ ਕੇ ਆਏਗਾ, ਜਲੰਧਰ ਨੂੰ ਚੇਂਜ ਕਰ ਦੇਗਾ। ਪਹਿਲੇ ਤੋਂ ਉੱਤੋਂ ਹਿਸਾਬ ਲਓ ਕਿ ਤੂੰ ਜਿਹੜੇ ਪੈਸੇ ਲਿੱਤੇ ਉਹ ਕਿੱਥੇ ਕਿੱਥੇ ਲਗਾਏ, ਜਾਂ ਅੱਗੇ ਤੇਰੇ ਕੋਲ ਕੀ ਪਲਾਨ ਸੀ ਕਿ ਜਿਸ ਜਿਹਦੇ ਕਾਰਨ ਤੈਨੂੰ ਦਿੱਕਤ ਸੀ। ਉਹ ਗੱਲ ਕੀ ਹੈਗੀ ਹੈ ਕਿ ਜਦ ਅੱਜ ਦੀ ਡੇਟ ਦੇ ਅੰਦਰ ਦੋ ਚੀਜ਼ਾਂ ਨੇ, ਜਾਂ ਤੇ ਇੱਧਰ ਆ ਜਾ ਤੇ ਜਾਂ ਅੰਦਰ ਜਾ, ਕਿਉਂਕਿ ਕੋਈ ਵੀ ਪੋਲੀਟੀਸ਼ੀਅਨ ਅੱਜ ਦੀ ਡੇਟ ਵਿੱਚ ਸਾਫ਼ ਸੁਥਰਾ ਨਹੀਂ ਹੈ। ਸੌ ਵਿੱਚੋਂ ਪਚਾਨਵੇਂ ਜਾਂ ਅਠਾਨਵੇਂ ਪਰਸੈਂਟ ਲਗਾ ਲਓ ਦਾਗੀ ਨੇ। ਜਦ ਉਹਨਾਂ ਨੂੰ ਹੜਕਾਇਆ ਜਾਂਦਾ ਤੇ ਬਹੁਤ ਘੱਟ ਬੰਦੇ ਨੇ ਜਿਨ੍ਹਾਂ ਦਾ ਜ਼ਮੀਰ ਜਾਗਿਆ ਹੋਇਆ, ਜਿਹੜੇ ਸਾਫ਼ ਸੁਥਰੀ ਰਾਜਨੀਤੀ ਕਰਦੇ ਨੇ, ਵਰਨਾ ਸਭ ਕੰਪਰੋਮਾਈਜ਼ਡ ਹੋ ਕੇ ਉਹ ਜਾ ਰਹੇ ਨੇ। ਔਰ ਮੈਂ ਕਹਿੰਦਾ ਦਲ ਬਦਲੂਆਂ ਨੂੰ ਬਿਲਕੁਲ ਨਹੀਂ ਜਿਤਾਉਣਾ ਚਾਹੀਦਾ। ਇੱਕ ਐਕਟਰਸ ਜਿਹੜੇ ਹੋ ਗਏ, ਇਹਨਾਂ ਨੂੰ ਬਿਲਕੁਲ ਨਹੀਂ ਜਿਤਾਉਣਾ ਚਾਹੀਦਾ, ਕਿਉਂਕਿ ਇਹਨਾਂ ਨੇ ਸਿਰਫ ਆਪਣੇ ਡਾਇਲੌਗ ਸੁਣਨਾ। ਤੁਸੀਂ ਡਾਇਲੌਗ ਸੁਣ ਕੇ ਕੀ ਕਰਨਾ ਬਾਈ? ਤੁਸੀਂ ਡਾਇਲੌਗ ਸੁਣਨਾ ਤੇ ਉਹਦੀ ਕੀ ਕਹਿੰਦੇ ਨੇ, ਅੱਜ ਦੀ ਡੇਟ YouTube ਹੈ, ਸਭ ਕੁਝ ਹੈ, ਉਹਦੀ ਪਿਕਚਰ ਦਾ ਡਾਇਲੌਗ ਵੈਸੇ ਹੀ ਸੁਣ ਲਓ। ਉਹ ਤੁਹਾਨੂੰ ਡਾਇਲੌਗ ਸੁਣਾ ਕੇ ਬੇਵਕੂਫ ਬਣਾ ਕੇ ਪੰਜ ਸਾਲਾਂ ਵਾਸਤੇ ਮੌਜ ਲੈ ਜਾਂਦੇ ਨੇ। ਤੇ ਇਹ ਸਾਡੀ ਲੋਕਾਂ ਨੂੰ ਜਾਗਣਾ ਪਏਗਾ ਕਿ ਅਗਰ ਪੋਲੀਟੀਕਲ ਪਾਰਟੀਆਂ ਸਾਨੂੰ ਇਸ ਹੱਦ ਤੱਕ ਸੋਚ ਰਹੀਆਂ ਨੇ ਕਿ ਅਸੀਂ ਮੈਂਟਲੀ ਤੌਰ ਦੇ ਉੱਤੇ ਬਿਲਕੁਲ ਬੈਂਕਰਪਟ ਹੋ ਚੁੱਕੀ ਹੈ ਪਬਲਿਕ, ਉਹ ਪਬਲਿਕ ਨੂੰ ਉਹਦਾ ਜਵਾਬ ਦੇਣਾ ਚਾਹੀਦਾ ਔਰ ਪਬਲਿਕ ਨੂੰ ਉਹਦਾ ਜਵਾਬ ਦੇਣਾ ਚਾਹੀਦਾ। ਔਰ ਇਹ ਵਾਕਈ ਸਹੀ ਗੱਲ ਹੈ ਕਿ ਇਸ ਵਾਰ VOTING ਹੁਮ ਹੁਮਾ ਕੇ ਹੋਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਜਿਹੜੀ ਪਬਲਿਕ ਹੈ ਉਹ ਜਦ ਆਪਣੇ ਹੱਕਾਂ ਵਾਸਤੇ ਖੜੀ ਹੁੰਦੀ ਹੈ ਤੇ ਵੱਡੇ ਵੱਡੇ ਸਿਆਸਤਦਾਨ ਘੁੱਟਨਿਆਂ ਤੇ ਆ ਜਾਂਦੇ ਨੇ ਔਰ ਉਹਨਾਂ ਨੂੰ ਉਹ ਫਿਰ ਕੰਮ ਕਰਨੇ ਪੈਂਦੇ ਨੇ ਕਿ ਜਿਹੜੇ ਕਿ ਪਬਲਿਕ ਦੇ ਵੈਲਫੇਅਰ ਵਾਸਤੇ ਹੋਣ।
ਇੱਕ ਆਖਰੀ ਸਵਾਲ ਹੈ, ਅਕਾਲੀ ਦਲ ਇਸ ਸਮੇਂ ਰੈਲੀਆਂ ਕਰ ਰਿਹਾ ਪੰਜਾਬ ਦੇ ਵਿੱਚ, ਯਾਤਰਾ ਤੇ ਲੱਗੇ ਹੋਏ ਨੇ। ਅਕਾਲੀ ਦਲ ਰਿਵਾਈਵ ਹੋ ਜਾਊਗਾ, ਪੁਰਾਣੀ ਪੋਜੀਸ਼ਨ ਵਿੱਚ ਆ ਜਾਊਗਾ? ਇਹ ਸਵਾਲ ਤਾਂ ਕੀਤਾ ਜਾ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪੁਰਾਣੀ ਪਾਰਟੀ, ਇਤਿਹਾਸਕ ਪਾਰਟੀ, ਮੋਰਚਿਆਂ ਵਾਲੀ ਪਾਰਟੀ ਹੈ, ਆਜ਼ਾਦੀ ਤੋਂ ਪਹਿਲਾਂ ਦੀ ਬਣੀ ਪਾਰਟੀ ਹੈ, ਪਰ ਅੱਜ ਉਸ ਪਾਰਟੀ ਦੀ ਹਾਲਾਤ ਇਹੋ ਜਿਹੇ ਹੋ ਗਏ ਕਿ ਵਿਧਾਨ ਸਭਾ 'ਚ ਤਿੰਨ ਸੀਟਾਂ ਆਉਂਦੀਆਂ ਨੇ। ਕੀ ਲੱਗਦਾ ਕਿ ਰਿਵਾਈਵ ਹੋ ਜਾਊਗਾ, ਦੁਬਾਰਾ ਉਸੇ ਪੋਜੀਸ਼ਨ ਵਿੱਚ ਆ ਜਾਊਗਾ?
ਦੇਖੋ, ਕੋਸ਼ਿਸ਼ ਕਰਨਾ ਕੋਈ ਮਾੜੀ ਗੱਲ ਨਹੀਂ ਹੁੰਦੀ। ਮੈਂ ਇਹਦੇ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਕੰਗ੍ਰੈਚੁਲੇਟ ਕਰਾਂਗਾ। ਘੱਟ ਤੋਂ ਘੱਟ ਉਹ ਪੂਰੇ ਪੰਜਾਬ ਦਾ ਚੱਕਰ ਕੱਟ ਕੇ ਰਿਵਾਈਵ ਕਰਨ ਦੀ ਕੋਸ਼ਿਸ਼ ਤੇ ਕਰ ਰਹੇ ਨੇ, ਆਪਣੀ ਗਲਤੀਆਂ ਮੰਨ ਰਹੇ ਨੇ। ਲੇਕਿਨ ਗਲਤੀਆਂ ਅੱਜ ਗਲਤੀਆਂ ਮੰਨ ਕੇ ਪਬਲਿਕ ਉਹਨਾਂ ਨੂੰ ਜਿਤਾ ਵੀ ਦਿੰਦੀ ਹੈ ਤੇ ਕੀ ਇਸ ਗੱਲ ਦਾ ਮੰਨਿਆ ਜਾਵੇ ਕਿ ਉਹ ਪੰਜਾਬ ਲਈ ਕਰਨਗੇ। ਅੱਜ ਤੱਕ ਉਹ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਵਾ ਸਕੇ, ਅੱਜ ਤੱਕ ਪਾਣੀਆਂ ਦੇ ਮੁੱਦੇ ਸੋਲਵ ਨਹੀਂ ਹੋਏ। ਅੱਜ ਕੀ ਕਹਿੰਦੇ ਨੇ, ਜਿਹੜਾ ਦੇਸ਼ ਹੈ, ਜਿਹੜਾ ਆਪਣਾ ਪੰਜਾਬ ਹੈ, ਉਹ ਕਰਜ਼ਾ ਚੜ੍ਹਦਾ ਜਾ ਰਿਹਾ। ਤੇ ਕਹਿਣ ਦਾ ਮਤਲਬ ਹੈ ਕਿ ਅੱਜ ਬਹੁਤ ਗੱਲਾਂ ਚੱਲ ਰਹੀਆਂ ਸੀ ਜਿਹਨੂੰ ਕਿ ਸੁਖਬੀਰ ਸਿੰਘ ਬਾਦਲ ਡਿਨਾਈ ਕਰਦੇ ਰਹੇ ਬੀਜੇਪੀ ਦੇ ਨਾਲ ਗਠਬੰਧਨ ਦੀਆਂ। ਕਿਤੇ ਨਾ ਕਿਤੇ ਉਹਨਾਂ ਨੇ ਇਹ ਰਿਸਕ ਲਿੱਤਾ ਕਿ ਵੀ ਜੇ ਅਸੀਂ ਉਹਨਾਂ ਨਾਲ ਗਏ ਤੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਹੀ ਅਸੀਂ ਬੀਜੇਪੀ ਦੀ ਸਰਕਾਰ ਛੱਡੀ ਸੀ, ਔਰ ਅਗਰ ਅੱਜ ਅਸੀਂ ਦੁਬਾਰਾ ਬੀਜੇਪੀ ਨਾਲ ਚਲੇ ਜਾਂਦੇ ਆ ਤੇ ਡੈਫੀਨੇਟਲੀ ਇਸ ਮਾਮਲੇ 'ਚ ਉਹ ਕੰਗ੍ਰੈਚੁਲੇਸ਼ਨ ਦੇ ਹੱਕਦਾਰ ਨੇ ਕਿ ਉਹਨਾਂ ਨੇ ਰਿਸਕ ਲਿੱਤਾ। ਤੇ ਮੈਂ ਵੀ ਚਾਹੁੰਦਾ ਵਾਂ ਕਿ ਖੇਤਰੀਆਂ ਪਾਰਟੀਆਂ ਜਦ ਤੱਕ ਸਟਰੋਂਗ ਨਹੀਂ ਹੋਣਗੀਆਂ, ਚਾਹੇ ਉਹ ਅਬ ਤੁਸੀਂ ਲਗਾ ਲਓ ਕੈਲਕਟਾ 'ਚ ਲਗਾ ਲਓ, ਚਾਹੇ ਤੁਸੀਂ ਬਿਹਾਰ 'ਚ ਲਗਾ ਲਓ, ਤੇ ਵਰਨਾ ਸੈਂਟਰ ਉਹਨਾਂ ਦੇ ਉੱਤੇ ਤਸ਼ੱਦਦ ਢਾਂਦਾ ਰਹੇਗਾ। ਅਗਰ ਖੇਤਰੀਆਂ ਪਾਰਟੀਆਂ ਸਟਰੋਂਗ ਹੋਣਗੀਆਂ ਤੇ ਡੈਫੀਨੇਟਲੀ ਉਹ ਲੋਕਾਂ ਨੂੰ ਉਹ ਜਿਹੜੇ ਉਹਨਾਂ ਦੇ ਹੱਕ ਨੇ ਔਰ ਉਹਨਾਂ ਨੂੰ ਜਿਹੜਾ ਬਿਜ਼ਨਸ ਹੈ ਜਿਹਨੂੰ ਸਾਨੂੰ ਰਿਵਾਈਵ ਕਰਨ ਵਾਸਤੇ ਚਾਹੀਦਾ ਚਾਹੀਦਾ ਉਹ ਸਾਨੂੰ ਉਹਦੀ ਜ਼ਿਆਦਾ ਸਾਨੂੰ ਬਿਹਤਰੀ ਤਰੀਕੇ ਦੇ ਨਾਲ ਕੰਮ ਸਾਡਾ ਹੋ ਸਕਦਾ ਅਗਰ ਸਾਡੀ ਖੇਤਰੀਆਂ ਪਾਰਟੀਆਂ ਸਟਰੋਂਗ ਹੋਣਗੀਆਂ। ਲੇਕਿਨ ਜਿੱਤਣ ਤੋਂ ਬਾਅਦ ਅਗਰ ਤੁਸੀਂ ਆਪਣਾ ਕਿਰਦਾਰ ਛਿੱਕੇ ਤੇ ਟੰਗ ਕੇ ਪਬਲਿਕ ਦੇ ਵੋਟ ਦਾ ਗਲਤ ਇਸਤੇਮਾਲ ਕਰਦੇ ਹੋ ਤੇ ਪਬਲਿਕ ਇੰਨੀ ਤੇਜ਼ ਜਾਗਣੀ ਚਾਹੀਦੀ ਹੈ ਕਿ ਉਸ ਐਮਪੀ ਦਾ ਜਾਂ ਉਸ ਐਮਐਲਏ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਏ। ਇਹ ਜਦ ਤੱਕ ਪਬਲਿਕ ਜਾਗੇਗੀ ਨਹੀਂ, ਇੱਕ ਪੰਜਾਬੀ ਦੀ ਕਹਾਵਤ ਹੈ ਕਿ ਆਪਣਾ ਘਰ ਸੰਭਾਲੀਏ ਤੇ ਦੂਜੇ ਨੂੰ ਨਾ ਕਹੀਏ ਚੋਰ। ਤੇ ਗੱਲ ਕੀ ਹੈ ਕਿ ਅਗਰ ਪਬਲਿਕ ਜਾਗੇਗੀ ਤੇ ਇਹਨਾਂ ਨੂੰ ਵੀ ਜਾਗਣਾ ਪਏਗਾ।